ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ ਤੇ ਉੱਥੇ ਹੀ ਅੱਜ Ludhiana ਦੇ ਵਿੱਚ 350 ਸਾਲਾਂ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਨਗਰ ਕੀਰਤਨ ਕੱਢਿਆ ਜਾ ਰਿਹਾ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਚੌੜੇ ਬਾਜ਼ਾਰ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ Ludhiana ਦੇ, ਜਿੱਥੇ ਕਿ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਦਾ ਨਗਰ ਕੀਰਤਨ ਇੱਥੇ ਕੱਢਿਆ ਜਾ ਰਿਹਾ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਦੌਰਾਨ। ਤੇ ਇੱਥੇ ਕੁਝ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਸਰ, ਕੀ ਕਹਿਣਾ ਚਾਹ ਰਹੇ ਹੋ? ਗੁਰੂ ਤੇਗ ਬਹਾਦਰ ਜੀ ਇੱਥੇ ਅੱਜ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 350 ਸਾਲਾ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਪੁਰਾਣੇ ਰੂਟ ਤੇ ਹੁੰਦੇ ਹੋਏ ਚੌੜੇ ਬਾਜ਼ਾਰ ਵਿਖੇ ਪਹੁੰਚਿਆ ਹੈ। ਇਹਦੀ ਸਮਾਪਤੀ ਐਂਡ ਫਿਰ ਘੁੰਮ ਕੇ ਸਾਰਾ ਸੀਐਮਸੀ ਚੌਂਕ ਵੱਲੋਂ ਹੁੰਦੇ ਹੋਏ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿੱਚ ਸਮਾਪਤ ਹੋਏਗਾ। ਸੰਗਤਾਂ ਨੂੰ ਦੇਖੋ ਕਿੰਨਾ ਉਤਸ਼ਾਹ ਚੜ੍ਹਿਆ ਹੈ। ਨਗਰ ਕੀਰਤਨ ਦੇ ਮਹਾਰਾਜ ਦੇ ਦਰਸ਼ਨ ਕਰਨ ਨੂੰ ਕਿੰਨਾ ਸੰਗਤਾਂ ਦਾ ਇਕੱਠ ਪਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੇ ਆਪ ਨੂੰ ਅਸੀਂ ਬਹੁਤ ਖੁਸ਼ਕਿਸਮਤ ਮੰਨਦੇ ਹਾਂ ਕਿਉਂਕਿ 350 ਸਾਲਾ ਸ਼ਹੀਦੀ ਦਿਹਾੜੇ ਤੇ ਅਸੀਂ ਇੱਥੇ ਮੌਜੂਦ ਹਾਂ, ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਾਂਗੇ ਅਤੇ ਨਤਮਸਤਕ ਹੋਵਾਂਗੇ।
ਬਿਲਕੁਲ ਜੀ, ਅਸੀਂ ਖੁਸ਼ ਨਸੀਬ ਹਾਂ ਵੀ ਮਹਾਰਾਜ ਦੇ ਇਸ 350 ਸਾਲਾਂ ਨੂੰ ਜਿਨ੍ਹਾਂ ਨੇ ਮਹਾਰਾਜ ਨੇ ਆਪਣੀ ਕੁਰਬਾਨੀ ਦਿੱਤੀ, ਇੱਕ ਹਿੰਦੁਸਤਾਨ ਪਿੱਛੇ, ਆਪਣੀ ਕੌਮ ਪਿੱਛੇ ਦਿੱਤੀ ਹੈ। ਆਪਾਂ ਕਿੰਨੇ ਖੁਸ਼ ਨਸੀਬ ਹਾਂ ਕਿ ਮਹਾਰਾਜ ਦੇ ਅਸੀਂ ਦਿਹਾੜੇ, ਚਾਹੇ ਸ਼ਹੀਦੀ ਹੋਣ ਚਾਹੇ ਗੁਰਪੁਰਬ, ਅਸੀਂ ਮਨਾ ਰਹੇ ਹਾਂ।
ਸੰਗਤਾਂ ਜਿਹੜੀ ਕੀ ਹੈ ਇੱਥੇ ਸੇਵਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਝਾੜੂ ਦੀ ਸੇਵਾ ਜਿਹੜੀ ਕੀ ਹੈ ਇਹਨਾਂ ਨੂੰ ਮਿਲੀ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਸਰ ਤੁਹਾਡਾ?
ਹਿੰਮਤ ਸਿੰਘ।
ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਹੁਤ ਆਨੰਦ ਆ ਰਿਹਾ ਜੀ ਸੇਵਾ ਕਰਦੇ ਹੋਏ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਵੈ, ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ, ਸੰਗਤਾਂ ਦੇ ਉੱਪਰ ਹੁੰਗਾਰਾ ਬਹੁਤ ਹੈ ਤੇ ਤੁਸੀਂ ਇਹ ਗੁਰੂ ਦੇ ਚਰਨਾਂ ਵਿੱਚ ਲਾ ਕੇ ਸੇਵਾ ਕਰ ਰਹੇ ਹੋ।
ਬਹੁਤ ਆਨੰਦ ਆ ਰਿਹਾ ਜੀ, ਬਹੁਤ ਖੁਸ਼ੀ ਆ ਬਈ ਸਾਰੀ ਸੰਗਤ ਲੱਗੀ ਆ, ਪੂਰਾ ਦੇਸ਼ ਮਨਾ ਰਿਹਾ ਗੁਰੂ ਤੇਗ ਬਹਾਦਰ ਸ਼ਹੀਦੀ ਦਿਹਾੜਾ, ਜਿਨ੍ਹਾਂ ਨੇ ਧਰਮ ਦੀ ਖਾਤਰ ਕੁਰਬਾਨੀ ਦਿੱਤੀ, ਮਨੁੱਖਤਾ ਦੀ ਖਾਤਰ ਕੁਰਬਾਨੀ ਦਿੱਤੀ, ਹਿੰਦੂ ਧਰਮ ਦੀ ਖਾਤਰ ਕੁਰਬਾਨੀ ਦਿੱਤੀ।
ਮਨੁੱਖਤਾ ਦੀ ਖਾਤਰ।
ਪੂਰਾ ਦੇਸ਼ ਮਨਾ ਰਿਹਾ, ਪੂਰੇ ਜਿੱਥੇ ਵੀ ਗੁਰੂ ਨਾਨਕ ਨਾਲ ਸਿੱਖ ਰਹਿੰਦਾ, ਸਾਰੇ ਕਿਤੇ ਮਨਾਇਆ ਜਾ ਰਿਹਾ।
ਬਿਲਕੁਲ, ਇੱਥੇ ਨੌਜਵਾਨ ਪੀੜ੍ਹੀ ਵੀ ਇੱਥੇ ਹੈਗੀ ਹੈ। ਸਰ, ਕੀ ਕਹਿਣਾ ਚਾਹ ਰਹੇ? ਸਰ, ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਨਿਭਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ।
ਗੁਰੂ ਜੀ ਨੇ, ਗੁਰੂ ਤੇਗ ਬਹਾਦਰ ਨੇ ਤੁਹਾਨੂੰ ਇਹ ਮੌਕਾ ਦਿੱਤਾ, ਸੁਭਾਗਿਆ ਦਿੱਤਾ।
ਬਹੁਤ ਖੁਸ਼ਕਿਸਮਤ ਸਮਝਦੇ ਭਾਈ।
ਅੱਛਾ ਸਰ, ਕਿਸ ਕਿਸ ਤਰ੍ਹਾਂ ਲੱਗ ਰਿਹਾ ਸੇਵਾ ਕਰਕੇ?
ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਬਹੁਤ ਵਧੀਆ ਲੱਗ ਰਿਹਾ।
ਕਿਸ ਤਰ੍ਹਾਂ ਆਨੰਦ ਮਹਿਸੂਸ ਕਰ ਪਾ ਰਹੇ ਹੋ?
ਹਾਂ, ਆਨੰਦ, ਬਾਬਾ ਜੀ ਸੇਵਾ ਕਰੋ ਬਸ, ਕੰਮ ਕਾਰ ਰੋਜ਼ ਚੱਲਦੇ ਰਹਿੰਦੇ ਨੇ। ਬਾਬਾ ਜੀ ਸੇਵਾ ਕਰੋ ਤੇ ਇਸ ਟਾਈਮ ਤੇ ਨਿਕਲ ਕੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ।
ਤੇ ਮਨ ਨੂੰ ਕਿਸ ਤਰ੍ਹਾਂ ਦੀ ਸ਼ਾਂਤੀ ਮਿਲਦੀ ਹੈ?
ਮਨ ਨੂੰ ਸ਼ਾਂਤੀ ਮਿਲਦੀ, ਬਾਬਾ ਜੀ ਨਾਮ ਲਓ, ਸ਼ਾਂਤੀ ਬੜੀ ਵਧੀਆ ਮਿਲਦੀ ਹੈ ਬਸ।
ਹਾਂ ਬਿਲਕੁਲ। ਦੂਜੇ ਪਾਸੇ ਤੁਹਾਨੂੰ ਮੈਂ ਸੰਗਤਾਂ ਦੀ ਇਹ ਤਸਵੀਰਾਂ ਜ਼ਰੂਰ ਦਿਖਾ ਦੇਣਾ ਚਾਹੁੰਦਾ ਵਾਂ। ਸੇਵਾ ਜਿਹੜੇ ਕਰ ਰਹੇ ਨੇ ਨੌਜਵਾਨ ਤੇ ਉਹਨਾਂ ਦੀ ਸੇਵਾ ਜ਼ਰੂਰ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਸੇਵਾ ਜਿਹੜੀ ਕੀ ਹੈ ਦਿਲ ਅਤੇ ਰੂਹ ਨਾਲ ਸੇਵਾ ਕੀਤੀ ਜਾ ਰਹੀ ਹੈ। ਸੰਗਤਾਂ ਅਤੇ ਮਾਤਾਵਾਂ ਭੈਣਾਂ ਦੇਖ ਸਕਦੇ ਹੋ ਨਤਮਸਤਕ ਹੋਣ ਆਈਆਂ ਗੁਰੂਆਂ ਦੇ ਵਿੱਚ ਤੇ ਉਹਨਾਂ ਦੇ ਹੱਥ ਵਿੱਚ ਜਿਹੜਾ ਕੀ ਹੈ ਇਹ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਅੱਛਾ, ਕਿਸ ਤਰ੍ਹਾਂ ਆ ਦੇਖ ਸਕਦੇ ਹੋ ਕਿ ਬਹੁਤ ਅੱਛਾ ਜਿਹੜੇ ਕੀ ਹੈ ਦ੍ਰਿਸ਼ ਹੈ। ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਸੇਵਾ ਕਰਕੇ?
बहुत अच्छा लग रहा है सेवा करके।
ਇਹ ਫਤਿਹ ਬੁਲਾ ਦਿਓ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਦੇਖ ਸਕਦੇ ਹੋ, ਮਾਤਾਵਾਂ ਭੈਣਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਤੇ ਗੁਰੂ ਸਾਹਿਬ ਦੀ ਜਿਹੜੀ ਕੀ ਹੈ ਹੁਣ ਆਪਾਂ ਇੱਥੇ ਜਿਹੜੀ ਪਾਲਕੀ ਹੈ ਉਹ ਆ ਚੁੱਕੀ ਹੈ।
ਸਰ, ਬਹੁਤ ਵਧੀਆ ਲੱਗ ਰਿਹਾ ਹੈ। ਦੇਖੋ, ਗੁਰੂ ਦੀ ਇਹ ਧਰਤੀ ਹੈ ਔਰ ਗੁਰੂ ਦੇ ਚਰਨ ਪੈ ਜਾਣ, ਬਹੁਤ ਵੱਡੀ ਗੱਲ ਹੁੰਦੀ ਹੈ ਆਪਣੇ ਲਈ।
ਕਹਿੰਦੇ ਪੰਜਾਬ ਦੇ ਵਿੱਚ ਜਿਹੜਾ ਜੰਮਿਆ ਉਹ ਸੂਰਵੀਰ ਕਹਾਇਆ, ਤੇ ਕਿਸ ਤਰ੍ਹਾਂ ਲੱਗ ਰਿਹਾ ਹੈ? ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਲਈ, ਧਰਮ ਦੇ ਲਈ ਇਹ ਆਪਣੀ ਸ਼ਹਾਦਤ ਦਿੱਤੀ।
ਭਾਜੀ, ਉਹ ਤਾਂ ਫਿਰ ਹੈ ਹੀ ਹੈ, ਗੁਰੂਆਂ ਤੋਂ ਬਾਅਦ ਵੱਡੀ ਕਿਹੜੀ ਚੀਜ਼ ਹੈਗੀ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਬੜਾ ਮਹਾਨ ਦਿਨ ਹੈ।
ਬਿਲਕੁਲ, ਹੁਣ ਦੇਖ ਸਕਦੇ ਹੋ ਕਿ ਥੋੜੀ ਦੇਰ ਦੇ ਹੁਣੇ ਹੀ ਇੱਥੇ ਪੰਜ ਪਿਆਰੇ ਸਾਹਿਬਾਨ ਜਿਹੜੇ ਕਿ ਦੇਖ ਸਕਦੇ ਹੋ, ਦਰਸ਼ਨ ਤੁਸੀਂ ਕਰ ਸਕਦੇ ਹੋ, ਪੰਜ ਪਿਆਰਿਆਂ ਦਾ ਦਰਸ਼ਨ ਤੁਸੀਂ ਕਰ ਸਕਦੇ ਹੋ ਸਾਡੇ ਆਪਣੇ ਸਕਰੀਨ ਤੇ। ਤੇ ਤੁਸੀਂ ਵੀ ਜਰੂਰ ਕਮੈਂਟ ਸੈਕਸ਼ਨ ਵਿੱਚ ਜਰੂਰ ਲਿਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਬਿਨਸੈ ਜਮ ਸਿਉ ਪਰੈ ਕਾਮ। ਤਨ ਬਿਨਸੈ ਜਮ ਸਿਉ ਪਰੈ ਕਾਮ। ਏ ਜਗ ਤੂੰ ਏਕਾ ਪਹਾਰ। ਓਏ ਜਗ ਤੂੰ ਏਕਾ ਪਹਾਰ। ਏ ਜਗ ਤੂੰ ਏਕਾ ਪਹਾਰ। ਤੈਂ ਸਾਚਾ ਮਾਨਿਆ, ਇਹ ਵਿਚਾਰ, ਤੈਂ ਸਾਚਾ ਮਾਨਿਆ, ਤੈਂ ਸਾਚਾ ਮਾਨਿਆ, ਤੈਂ ਸਾਚਾ ਮਾਨਿਆ, ਇਹ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲ ਸ਼ਤਾਬਦੀ ਨੂੰ ਸਮਰਪਿਤ ਗੁਰਦੁਆਰਾ ਦੂਖਨਿਵਾਰਨ ਸਾਹਿਬ Ludhiana ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਹੋਇਆ। ਸ਼ਹਿਰ ਦੇ ਪੁਰਾਣੇ ਰੂਟ ਤੋਂ ਹੁੰਦਾ ਹੋਇਆ ਗਿਰਜਾ ਘਰ ਚੌਂਕ ਵਿਖੇ ਪੁੱਜਾ। ਮੈਂ ਸਾਰੀਆਂ ਹੀ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਨਗਰ ਕੀਰਤਨ ਦੇ ਸ਼ਮੂਲੀਅਤ ਕਰਕੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਪੁੱਜੇ ਹਨ। ਸਿੰਘ ਸਭਾਵਾਂ, ਇਸਤਰੀ ਸਤਸੰਗ ਸਭਾਵਾਂ, ਮੰਦਰ ਕਮੇਟੀਆਂ, ਮਸਜਿਦ ਕਮੇਟੀਆਂ, ਸਾਰੇ ਧਰਮਾਂ ਦੇ ਲੋਕ ਇਸ ਨਗਰ ਕੀਰਤਨ ਸ਼ਮੂਲੀਅਤ ਕੀਤੀ ਹੈ। ਇਸ ਇਤਿਹਾਸਕ ਦਿਨ ਤੇ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।